ਧੰਨ ਧੰਨ ਬਾਬਾ ਜੀਵਨ ਸਿੰਘ ਜੀ ਦੇ ਅਸਥਾਨ ਤੇ ਖੜੇ ਹੋਏ ਹਾਂ ਤੇ ਮੇਰੇ ਨਾਲ ਲਖਵਿੰਦਰ ਸਿੰਘ ਸੇਵਾਦਾਰ ਨੇ, ਉਹਨਾਂ ਤੋਂ ਇਸ ਅਸਥਾਨ ਦੇ ਇਤਿਹਾਸ ਬਾਰੇ, ਮਾਣਮੱਤੇ ਇਤਿਹਾਸ ਬਾਰੇ ਜਾਣ ਲੈਂਦੇ ਹਾਂ, ਗੱਲਬਾਤ ਕਰ ਲੈਂਦੇ ਹਾਂ। ਪਹਿਲਾਂ ਤਾਂ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਧੰਨ ਧੰਨ ਬਾਬਾ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਇਸ ਅਸਥਾਨ ਦੇ ਇਤਿਹਾਸ ਬਾਰੇ ਜਿਹੜਾ ਜਾਣੂ ਕਰਵਾਓ ਥੋੜਾ।
ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਪਹਿਲਾਂ ਤਾਂ ਆਪ ਜੀ ਦਾ ਇੱਥੇ ਪਹੁੰਚਣ ਤੇ ਗੁਰਦੁਆਰਾ ਸਾਹਿਬ ਮੈਨੇਜਮੈਂਟ ਕਮੇਟੀ ਵੱਲੋਂ ਹਾਰਦਿਕ ਸਵਾਗਤ, ਜੀ ਆਇਆਂ ਨੂੰ ਕਿਹਾ ਜਾਂਦਾ ਹੈ। ਗੁਰੂ ਪਿਆਰਿਓ, ਇਹ ਪਾਵਨ ਸਥਾਨ ਹੈ ਗੁਰਦੁਆਰਾ ਸ਼ਹੀਦ ਬੁਰਜ ਸਾਹਿਬ। ਸ਼ਹੀਦੀ ਅਸਥਾਨ ਹੈ ਅਮਰ ਸ਼ਹੀਦ ਸ਼੍ਰੋਮਣੀ ਜਰਨੈਲ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਭਾਈ ਜੈਤਾ ਜੀ ਦਾ, ਜਿਹੜੇ ਕਿ ਚਮਕੌਰ ਗੜ੍ਹੀ ਦੇ ਆਖਰੀ ਸ਼ਹੀਦ ਹੋਏ ਆ
ਜੀ।
ਸਾਹਿਬ sri guru gobind singh ਮਹਾਰਾਜ ਜੀਆਂ ਨੇ ਜਦੋਂ ਚਮਕੌਰ ਦੀ ਗੜ੍ਹੀ ਦੇ ਵਿੱਚ ਗੁਰੂ ਸਾਹਿਬ ਤੇ ਉਹਨਾਂ ਦੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਜੁਝਾਰ ਸਿੰਘ ਜੀ ਤੇ ਫੌਜਾਂ ਦੇ ਕਮਾਂਡਰ ਬਾਬਾ ਜੀਵਨ ਸਿੰਘ ਜੀ ਇਹ ਗੜ੍ਹੀ ਨੂੰ ਰੰਗ ਭਾਗ ਲਾਏ ਹੈ। ਇਸ ਜਗ੍ਹਾ ਤੇ ਗੁਰੂ ਸਾਹਿਬ ਜਿੱਥੇ ਤੁਸੀਂ ਆਏ ਆ, ਇਹ ਮੇਨ ਗੇਟ ਤੇ ਇੱਥੇ ਬੁਰਜ ਬਣਿਆ ਹੋਇਆ ਸੀ, ਜਿਹਦਾ ਨਾਮ ਅੱਜ ਗੁਰਦੁਆਰਾ ਸ਼ਹੀਦ ਬੁਰਜ ਸਾਹਿਬ ਹੈ। ਇੱਥੋਂ ਪਾਤਸ਼ਾਹ ਨੇ ਜੰਗ ਲੜੀ, ਜੰਗ ਦੀ ਪ੍ਰਕਿਰਿਆ ਉਸੇ ਦਿੱਤੀ ਹੈ, ਪੰਜ ਪੰਜ ਕਰਕੇ ਜਥੇ ਚੜ੍ਹਦੇ ਪਾਸੇ ਮੈਦਾਨੇ ਜੰਗ 'ਚ ਭੇਜੇ ਆ। ਇਹ ਉਹ ਸਥਾਨ ਹੈ ਜਿੱਥੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਾਬਾ ਅਜੀਤ ਸਿੰਘ, ਜੁਝਾਰ ਸਿੰਘ ਜੀ ਆਪਣੇ ਹੱਥੀਂ ਤਿਆਰ ਬਰ ਤਿਆਰ ਕਰਕੇ ਮੈਂ ਲਾੜੀ ਮੌਤ ਨੂੰ ਵਿਆਹਣ ਲਈ ਮੈਦਾਨੇ ਜੰਗ 'ਚ ਆਪ ਤਿਆਰ ਬਰ ਤਿਆਰ ਕਰਕੇ ਭੇਜੇ ਆ। ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਅਸਥਾਨ ਤੇ ਗੁਰੂ ਸਾਹਿਬ ਨੇ ਖੁਦ ਜੰਗ ਲੜੀ ਹੈ। ਗੁਰੂ ਪਿਆਰਿਓ, ਜਦੋਂ ਗੁਰੂ ਸਾਹਿਬ ਨੇ ਬਾਬਾ ਅਜੀਤ ਸਿੰਘ ਜੀ ਦੀ ਸ਼ਹਾਦਤ ਹੋਈ ਹੈ, ਜੁਝਾਰ ਸਿੰਘ ਜੀ ਦੀ ਸ਼ਹਾਦਤ ਹੋਈ ਹੈ, ਬਨ ਕੇ ਬਗੋਲੇ ਆਗ ਕੇ ਪਿਆਰੇ ਗੁਜ਼ਰ ਗਏ, ਦੁਸ਼ਮਣ ਫਨਾ ਕੇ ਘਾਟ ਉਤਾਰੇ ਗੁਜ਼ਰ ਗਏ, ਦਸ਼ਮੇਸ਼ ਜੀ ਕੀ ਆਂਖੋਂ ਕੇ ਤਾਰੇ ਗੁਜ਼ਰ ਗਏ, ਇੱਕ ਇੱਕ ਕਰਕੇ ਖਾਲਸੇ ਸਾਰੇ ਗੁਜ਼ਰ ਗਏ, ਜ਼ਖਮੋਂ ਸੇ ਸਿੰਜ ਕੇ ਸੂਰਮੇ ਜਬ ਚੂਰ ਹੋ ਗਏ, ਤੋ ਗੋਬਿੰਦ ਸਰ ਕਟਾਨੇ ਕੋ ਮਜਬੂਰ ਹੋ ਗਏ, ਸਰਕਾਰ ਸਰ ਕਟਾਨੇ ਕੋ ਮਜਬੂਰ। ਚੁਣਿੰਦਾ ਸਿੰਘ ਬਚੇ ਆ ਨਾ 11 ਕੁ ਸਿੰਘ। ਤਾਂ ਪਾਤਸ਼ਾਹ ਨੇ ਫਿਰ ਇਹ ਗੜ੍ਹੀ ਛੱਡਣ ਦਾ ਨਿਰਣਾ ਲਿਆ। ਸਿੰਘਾਂ ਨੂੰ ਕਿਹਾ ਕਿ ਮੈਨੂੰ ਵੀ ਮੈਦਾਨੇ ਜੰਗ 'ਚ ਜਾਣ ਦੀ ਆਗਿਆ ਦਿਓ। ਤਾਂ ਉਲਟਾ ਸਿੰਘਾਂ ਨੇ ਉਹਨਾਂ ਨੂੰ ਗੜ੍ਹੀ ਛੱਡਣ ਲਈ ਕਿਹਾ ਕਿ ਪਾਤਸ਼ਾਹ ਜੀ, ਜੰਗ ਕਰਨ ਦੀ ਆਗਿਆ ਨਹੀਂ, ਇੱਕ ਪਲ ਰੁਕਣ ਦੀ ਆਗਿਆ ਨਹੀਂ, ਜਾਓ ਕਲਗੀਆਂ ਜਿਗੇ ਲਾਓ, ਚਮਕੌਰ ਗੜ੍ਹੀ ਤੋਂ ਦੂਰ ਚਲੇ ਜਾਓ। ਸਿੰਘਾਂ ਦੇ ਕਹਿਣ ਤੇ ਫਿਰ ਗੁਰੂ ਸਾਹਿਬ ਨੇ ਨਾ ਚਾਹੁੰਦੇ ਹੋਏ ਜਦੋਂ ਗੜ੍ਹੀ ਛੱਡਣ ਦਾ ਨਿਰਣਾ ਲਿਆ ਤਾਂ ਆਪਣੇ ਬਚਪਨ ਦੇ ਮਿੱਤਰ ਪਿਆਰੇ, ਫੌਜਾਂ ਦੇ ਕਮਾਂਡਰ, ਧਰਮ ਦੇ ਭਰਾ ਬਾਬਾ ਜੀਵਨ ਸਿੰਘ ਜੀ, ਉਹਨਾਂ ਨੂੰ ਇਸ ਜਗ੍ਹਾ ਤੇ ਕਲਗੀ ਤੇ ਪੋਸ਼ਾਕਾਂ ਬਖਸ਼ਿਆ, ਸ਼ਸਤਰ ਸਜਾਏ, ਗੜ੍ਹੀ ਦੇ ਸੁਬਰਜ ਆਪਣੀ ਜਗ੍ਹਾ ਸੁਭਾਇਮਾਨ ਕੀਤਾ ਕਿ ਜਰਨੈਲ ਜੀ, ਮੇਰੀ ਜਗ੍ਹਾ ਤੁਸਾਂ ਜੰਗ ਕਰਨੀ ਹੈ, ਆਖਰੀ ਦਮ ਤੱਕ ਲੜਦੇ ਰਹਿਣਾ, ਮੁਗਲਾਂ ਦੇ ਹੱਥ ਨਹੀਂ ਆਉਣਾ, ਸ਼ਹਾਦਤ ਦਾ ਜਾਮ ਪ੍ਰਾਪਤ ਕਰਨਾ। ਆਪ ਸ਼ਬਦ ਦੇ ਪਾਸੇ ਦਇਆ ਸਿੰਘ, ਧਰਮ ਸਿੰਘ ਤੇ ਭਾਈ ਮਾਨ ਸਿੰਘ ਨੂੰ ਨਾਲ ਲੈ ਕੇ ਪਾਤਸ਼ਾਹ ਗੜ੍ਹੀ ਦੇ ਵਿੱਚੋਂ 8 ਪੋਹ ਦਰਮਿਆਨੀ ਰਾਤ ਵਾਲੇ ਦਿਨ ਇੱਥੋਂ ਚਾਲੇ ਪਾਏ।
23 ਦਸੰਬਰ ਸੰਨ 1704, 9 ਪੋਹ ਨੂੰ ਦਿਨ ਚੜ੍ਹਿਆ। ਇੱਕ ਪਾਸੇ 7-8 ਲੱਖ ਮੁਗਲ ਹੈ, ਬਾਬਾ ਜੀਵਨ ਸਿੰਘ ਜੀ 1.25 ਲੱਖ ਹੈ, ਜਿੱਤ ਦਾ ਝੰਡਾ ਕੇਸਰੀ ਨਿਸ਼ਾਨ ਝੁਲਾ ਕੇ ਮੋਰਚਾ ਬਣਾ ਕੇ ਗੜੀ ਦੇ ਇਸ ਬੁਰਜ 'ਚ ਲੜੇ ਹੈ। ਗੁਰੂ ਸਾਹਿਬ ਵੱਲੋਂ ਬਖਸ਼ੇ ਤੀਰ, ਦੋ ਰਫਲਾਂ ਨਾਗਣੀ ਤੇ ਭਾਗਣੀ ਚਲਾਉਂਦੇ, ਰਣਜੀਤ ਨਗਾਰਾ ਵਜਾਉਂਦੇ, 8 ਘੰਟੇ ਲੋਹੇ ਦੇ ਚੰਨੇ ਚਵਾਤੇ, ਗੜੀ ਦੇ ਨੇੜੇ ਕਿਸੇ ਨੂੰ ਫਰਕ ਨਹੀਂ ਦਿੱਤਾ। ਆਖਰੀ ਦਮ ਤੱਕ ਲੜੇ ਜਦੋਂ ਤੱਕ ਗੁਰੂ ਸਾਹਿਬ ਸੁਰੱਖਿਅਤ ਮਾਛੀਵਾੜੇ ਦੇ ਜੰਗਲਾਂ ਤੱਕ ਪਹੁੰਚ ਗਏ। 1.25 ਲੱਖ ਸੇ ਏਕ ਲੜਾਊਂ ਤਵੈ ਗੋਬਿੰਦ ਸਿੰਘ ਨਾਮ ਕਹਾਉਂ ਦੇ ਵਾਕ ਪੂਰਾ ਕਰਦਾ ਬਾਬਾ ਜੀਵਨ ਸਿੰਘ ਜੀ ਨੇ ਸ਼ਹਾਦਤ ਦਾ ਜਾਮ ਪ੍ਰਾਪਤ ਕੀਤਾ। ਆਪ ਜੀ ਉਹਨਾਂ ਦੇ ਪਾਵਨ ਸਥਾਨ ਦੇ ਦਰਸ਼ਨ ਦਿਦਾਰੇ ਕਰ ਰਹੇ ਹੋ ਜੀ। ਉਹਨਾਂ ਦੀ ਦੇਹ ਦਾ ਸੰਸਕਾਰ ਬੀਬੀ ਸ਼ਰਨ ਕੌਰ ਨੇ ਇਸ ਪਾਸੇ ਇਸ ਬੁਰਜ ਦੇ ਵਿੱਚ ਹੀ ਕੀਤਾ ਗੁਰੂ ਸਾਹਿਬ ਦੇ ਬਚਨਾਂ ਦੇ ਨਾਲ। ਬਾਕੀ ਸ਼ੀਸ਼ ਕਲਮ ਕਰਕੇ ਸੂਬਾ ਸਰਹੰਦ ਬਜੀਦਾ ਪੰਜ ਫੌਜਾਂ ਦੇ ਨਾਲ ਦਿੱਲੀ ਵੱਲ ਦੌੜਿਆ ਵੱਡੇ ਇਨਾਮ ਦੀ ਪ੍ਰਾਪਤੀ ਲਈ ਕਿ ਰਾਜਾ ਖੁਸ਼ ਹੋ ਜਾਊਗਾ, ਜਗੀਰਾਂ ਜਾਇਦਾਦਾਂ ਦੇਊਗਾ। ਜਦੋਂ ਮਹੀਉਦੀਨ ਮੁਹੰਮਦ ਅਬੂ ਜ਼ਫਰ ਔਰੰਗਜ਼ੇਬ ਦੇ ਦਰਬਾਰ ਦੇ ਵਿੱਚ ਸ਼ੀਸ਼ ਪੇਸ਼ ਕੀਤਾ ਗਿਆ ਤਾਂ ਔਰੰਗਜ਼ੇਬ ਦੀ ਲੜਕੀ ਜੈਬੁਲ ਨਿਸ਼ਾ ਉਹ ਬਾਬਾ ਜੀਵਨ ਸਿੰਘ ਜੀ ਨੂੰ ਜਾਣਕਾਰ ਸੀ, ਜਾਣਦੀ ਸੀ, ਕਿਉਂਕਿ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸ਼ੀਸ਼ ਲੈਣ ਗਏ ਆ, ਉਦੋਂ ਔਰੰਗਜ਼ੇਬ ਦੀ ਲੜਕੀ ਨਾਲ ਬਾਬਾ ਜੀਵਨ ਸਿੰਘ ਜੀ ਦੀ ਮੁਲਾਕਾਤ ਹੋਈ ਸੀ। ਉਹ ਕਹਿੰਦੇ, ਅੱਬਾ ਜਾਨ, ਤੁਹਾਨੂੰ ਭੁਲੇਖਾ ਹੈ, ਇਹ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਸ਼ੀਸ਼ ਨਹੀਂ ਹੈ, ਉਹਨਾਂ ਦੇ ਅਨੰਨ ਸੇਵਕ ਬਾਬਾ ਜੀਵਨ ਸਿੰਘ ਜੀ ਜਿਹੜੇ ਫੌਜਾਂ ਦੇ ਕਮਾਂਡਰ, ਉਹਨਾਂ ਦਾ ਸ਼ੀਸ਼ ਸ਼ਨਾਖਤ ਕੀਤੀ ਹੈ। ਸੋ ਗੁਰੂ ਪਿਆਰੇ, ਗੁਰੂ ਘਰ ਦੀ ਬਹੁਤ ਵੱਡੀ ਮਹਾਨਤਾ ਹੈ। ਸ਼੍ਰੀ ਸਿੰਘ ਇੱਥੇ ਹਾਜ਼ਰ ਨਾਜ਼ਰ ਰਹਿੰਦੇ। ਗੁਰੂ ਸਾਹਿਬ ਦੇ ਬਚਨ ਚਮਕੌਰ ਸਾਹਿਬ ਦੀ ਯਾਤਰਾ ਤੱਕ ਮੁਕੰਮਲ ਨਹੀਂ ਹੁੰਦੀ ਜਦ ਤੱਕ ਤੁਸੀਂ ਇਸ ਸਥਾਨ ਦੇ ਦਰਸ਼ਨ ਨਾ ਕਰ ਲਏ। ਗੁਰੂ ਸਾਹਿਬ ਦੇ ਬਚਨ, ਉਹਨਾਂ ਦੇ ਬਚਨਾਂ ਨਾਲ ਇਸ ਸਥਾਨ ਪ੍ਰਗਟ ਹੋਇਆ। ਸੋ ਗੁਰੂ ਪਿਆਰਿਓ, ਇਹ ਸਥਾਨ ਸੰਗਤ ਦੇ ਵੱਡੇ ਉਪਰਾਲੇ ਔਰ ਕਾਰਜ ਦੇ ਨਾਲ ਹੀ ਇਹ ਕਾਰਜ ਇੱਥੇ ਚੱਲਦੇ ਆ। ਇੱਥੇ ਲੋਕਲ ਮੈਨੇਜਮੈਂਟ ਕਮੇਟੀ ਸੇਵਾ ਸੰਭਾਲ ਕਰਦੀ ਹੈ।
ਜੀ। ਕੁਝ ਕੁ ਲੋਕ ਜਿਹੜੇ ਆ ਧੰਨ ਧੰਨ ਬਾਬਾ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਜੋ ਸ਼ਹੀਦੀ ਨੂੰ ਆ ਉਸ ਨੂੰ ਸਹੀ ਨਹੀਂ ਮੰਨਦੇ। ਕੋਈ ਮੰਨਦਾ ਕਿ ਇੱਥੇ ਹੋਈ ਆ, ਕੋਈ ਜਗ੍ਹਾ ਹੋਰ ਦੱਸਦਾ। ਉਸ ਬਾਰੇ ਕੀ ਕਹਿਣਾ ਚਾਹੋਗੇ? ਕਿਉਂਕਿ ਭੁੱਲ ਭੁਲੇਖੇ ਬਹੁਤ ਨੇ ਲੋਕਾਂ ਨੂੰ ਇਸ ਬਾਰੇ ਲੈ ਕੇ।
ਹਾਂ, ਇਹ ਗੱਲ ਜੋ ਹੈ ਇਹ ਇਤਿਹਾਸ ਦੀ ਕਸਵੱਟੀ ਤੇ ਕਦੇ ਵੀ ਖਰੀ ਨਹੀਂ ਉਤਰਦੀ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ 6 ਪੌ ਨੂੰ ਆਨੰਦਗੜ੍ਹ ਦਾ ਕਿਲ੍ਹਾ ਖਾਲੀ ਕੀਤਾ। ਭਿਆਨਕ ਜੰਗ ਸਰਸਾ ਕੰਢੇ ਹੋਈ ਹੈ ਤੇ ਚਮਕੌਰ ਦੀ ਗੜ੍ਹੀ ਤੇ ਜਦ ਪਾਤਸ਼ਾਹ ਪਹੁੰਚੇ ਤਾਂ ਦਰਬਾਰੀ ਕਵੀ ਕੰਕਣ ਹੈ, ਜੋ ਗੁਰੂ ਸਾਹਿਬ ਦੇ 52 ਕਵੀਆਂ ਚੋਂ ਕਵੀ ਸੀ, ਉਹਨਾਂ ਨੇ ਲਿਖਿਆ ਕਿ ਬਾਬਾ ਜੀਵਨ ਸਿੰਘ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦ ਹੋਇਆ, ਨਿਜ ਕਲਗੀ ਸਰਦਈ ਸਜਾਈ, ਦਈ ਪੋਸ਼ਾਕ ਆਪਣੀ ਪਹਿਰਾਏ, ਜੀਵਨ ਸਿੰਘ ਕੋ ਬੁਰਜ ਬਿਠਾਏ, ਤਜ ਗੜ੍ਹੀ ਗੋਬਿੰਦ ਸਿੰਘ ਜਾਏ। ਇਹ ਬੁਰਜ ਕਿਹੜਾ? ਗੁਰਦੁਆਰਾ ਸ਼ਹੀਦ ਬੁਰਜ ਸਾਹਿਬ ਚਮਕੌਰ ਦੀ ਗੜ੍ਹੀ। ਐਸੇ ਤਰ੍ਹਾਂ ਉਹ ਕਹਿੰਦੇ ਆ, ਅੰਤ ਅਕੇਲਾ ਗੜ੍ਹ ਮੈਂ ਬੰਦੂਖੀ ਪ੍ਰਵੀਨ, ਜੀਵਨ ਸਿੰਘ ਰੰਗਰੇਟੜੋ ਜੋ ਜੂਝ ਗਿਓ ਸੰਗ ਦੀਨ, ਬਜੀਦਾ ਤਪਸਨ ਪਿਓ ਲਿਓ ਮਾਰ ਗੋਬਿੰਦ, ਦਿੱਲੀ ਧਾਇਓ ਸ਼ੀਸ਼ ਲਾ ਖੁਸ਼ੀ ਕਰਨੇ ਰਹਿੰਦੇ। ਇਹ ਵੀ ਗੱਲ, ਇਹ ਜ਼ਿਕਰ ਉਹਨੇ ਆਪਣੀ ਕਥਾ ਸ਼੍ਰੀ ਗੁਰੂ ਕਥਾ ਉਹਦੇ ਇੱਕ ਕਿਤਾਬ ਲਿਖੀ ਸੀ, ਉਹ ਸਮਕਾਲੀ ਸੀ ਉਸ ਸਮੇਂ ਦਾ, ਉਹਨੇ ਇਹ ਦਰਜ ਕੀਤਾ। ਫਿਰ ਐਸੇ ਤਰ੍ਹਾਂ ਰਤਨ ਸਿੰਘ ਭੰਗੂ ਲਿਖਦਾ, ਜੀਵਨ ਸਿੰਘ ਰੰਗਰੇਟੜੋ ਬੰਦੂਕਚੀ ਖੂਬ ਖਵਾਏ, ਏਕ ਬੁਰਜ ਕੇ ਮੱਧ ਵੈ ਕਾ ਲਿਖਤੋ ਵੈ। ਇਹ ਸਮਕਾਲੀ ਇਤਿਹਾਸਕਾਰ ਹੈ। ਇਹ ਗੁਰੂ ਸਾਹਿਬ ਬਾਰੇ, ਬਾਬਾ ਜੀਵਨ ਸਿੰਘ ਬਾਰੇ ਇਹਨਾਂ ਨੇ ਬਖੂਬ ਲਿਖਿਆ ਵੀ ਬਾਬਾ ਜੀਵਨ ਸਿੰਘ ਚਮਕੌਰ ਗੜ੍ਹੀ ਦੇ ਵਿੱਚ ਸ਼ਹੀਦ ਹੋਏ। ਹਾਂਜੀ।
ਜੀ, ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਤਾਂ ਇਹ ਸੀਗੇ ਬਾਬਾ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਦੇ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸਥਾਨ ਜੋ ਉਹਨਾਂ ਦਾ ਇਤਿਹਾਸ, ਕੁਝ ਕੁ ਲੋਕ ਇਸ ਅਸਥਾਨ ਨੂੰ ਜਿਹੜਾ ਆ ਥੋੜ੍ਹਾ ਆਪਣਾ ਵਖਰੇਵਾਂ ਰੱਖਦੇ ਨੇ, ਤਾਂ ਉਹ ਇਤਿਹਾਸ ਵੀ ਉਹਨਾਂ ਤੋਂ ਮੈਂ ਸਵਾਲ ਕੀਤਾ, ਉਹਨਾਂ ਨੇ ਜਵਾਬ ਦਿੱਤਾ। ਤਾਂ ਖੂਹੀ ਸਾਹਿਬ ਵੀ ਇੱਥੇ ਮੌਜੂਦ ਨੇ, ਤਾਂ ਉਹ ਵੀ ਤੁਹਾਨੂੰ ਦਰਸ਼ਨ ਦੀਦਾਰੇ ਜਿਹੜੇ ਆ ਕਰਵਾ ਦਿੰਦੇ ਆ। ਤੇ ਇਹ ਸਥਾਨ ਜਿਹੜਾ ਬੇਹੱਦ ਪਵਿੱਤਰ ਸਥਾਨ ਹੈ ਤੇ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਦੇ
ਫਤਿਹ ਦੀ ਸਾਂਝ, ਵਾਹਿਗੁਰੂ ਜੀ ਕਾ ਖਾਲਸਾ।
ਸ਼ਹੀਦੀ ਸਥਾਨ।